24 ਘੰਟਿਆਂ ਦੇ ਵਿੱਚ ਜਿਹੜਾ ਬੰਦਾ 18 ਘੰਟੇ ਲਿਖਦਾ ਹੀ ਰਿਹਾ, ਕੌਣ ਲਿਖ ਸਕਦਾ ਹੈ? ਇਤਨਾ ਲਿਖਦਾ ਰਿਹਾ। ਦਿਨ ਰਾਤ ਅਰਥ ਲਿਖਣੇ, ਇਤਿਹਾਸ ਲਿਖਣਾ, ਫਿਲਸਫਾ ਲਿਖਣਾ, ਇਸੇ 'ਚ ਹੀ ਉਹ ਲੀਨ ਰਿਹਾ। ਤੇ ਇਤਨੀ ਲੀਨਤਾ ਤਾਂ ਹੋ ਸਕਦੀ ਹੈ ਜੇ ਮਨ ਇਕਾਗਰ ਹੋਵੇ, ਤੇ ਇਤਨੀ ਇਕਾਗਰਤਾ ਤਾਂ ਹੋ ਸਕਦੀ ਹੈ ਜੇ ਗੁਰੂ ਦੀ ਸ਼ਰਧਾ ਹੋਵੇ, ਵਰਨਾ ਨਹੀਂ ਹੋ ਸਕਦਾ। ਵਰਨਾ ਸਵਾਲ ਹੀ ਨਹੀਂ ਪੈਦਾ ਹੁੰਦਾ ਕੋਈ ਇਤਨਾ ਲਿਖ ਸਕੇ। ਅੱਜ ਤੱਕ ਜਿਤਨਿਆਂ ਨੇ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਕੀਤਾ, ਚਾਰ ਪੰਜ ਬੰਦਿਆਂ ਨੇ ਮਿਲ ਕੇ ਕੀਤਾ, ਜਾਂ ਜਿਸ ਨੇ ਸ਼ੁਰੂ ਕੀਤਾ ਉਹ ਆਪਣੀ ਜ਼ਿੰਦਗੀ ਸੰਪੂਰਨ ਨਹੀਂ ਕਰ ਸਕਿਆ, ਫਿਰ ਦੂਜੇ ਨੇ ਕੀਤਾ, ਫਿਰ ਤੀਜੇ ਨੇ ਕੀਤਾ, ਫਿਰ ਚੌਥੇ ਨੇ, ਪੰਜ ਪੰਜ ਛੇ ਛੇ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਟੀਕੇ ਕੀਤੇ, ਕਿਉਂਕਿ ਜ਼ਿੰਦਗੀ ਸਾਥ ਨਹੀਂ ਦਿੰਦੀ ਸੀ ਤੇ ਬਾਣੀ ਬਹੁਤ ਜ਼ਿਆਦਾ। ਇਹ ਪਹਿਲਾ ਬੰਦਾ ਜਿਹਨੇ 20 ਸਾਲ ਲਗਾਤਾਰ ਮਿਹਨਤ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਲਿਖਿਆ ਔਰ ਖੁਦ ਲਿਖਿਆ, ਆਪ ਲਿਖਿਆ। ਇਹ ਮਾਣ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ ਨੇ ਸਾਹਿਬ ਸਿੰਘ ਨੂੰ ਦਿੱਤਾ। ਔਰ ਕੁਝ ਸੱਜਣਾਂ ਨੇ ਤੇ ਮੈਨੂੰ ਇਸ ਢੰਗ ਨਾਲ ਵੀ ਆਖਿਆ, ਖਾਸ ਕਰਕੇ ਗੀਤਾ ਪ੍ਰੈਸ ਗੋਰਖਪੁਰ ਦੇ ਵਿੱਚ ਜੋ ਚੰਗੇ ਚੰਗੇ ਉੱਘੇ ਲਿਖਾਰੀ ਨੇ, ਆਖਣ ਲੱਗੇ, ਪਾਣਨੀ ਸਿੱਖਾਂ ਦੇ ਵਿੱਚ ਪੈਦਾ ਹੋਇਆ ਹੈ, ਜਿਨ੍ਹਾਂ ਨੇ ਨਹੀਂ ਜਾਣਿਆ। ਇਹ ਰਿਸ਼ੀ ਪਾਣਨੀ ਹੈ, ਘੱਟ ਨਹੀਂ ਹੈ। ਐਨੀ ਸੋਹਣੀ ਜਿਸ ਨੇ ਵਿਆਕਰਣ ਲਿਖੀ ਹੈ, ਤੇ ਗੁਰਬਾਣੀ ਵਿਆਕਰਣ ਉਹ ਲਿਖ ਸਕਦਾ ਸੀ ਜਿਹਨੂੰ ਅਰਬੀ ਦਾ ਵੀ ਗਿਆਨ ਹੋਵੇ, ਫਾਰਸੀ ਦਾ ਹੋਵੇ, ਸੰਸਕ੍ਰਿਤ ਦਾ ਪੰਡਤ ਹੋਵੇ, ਬ੍ਰਿਜ ਭਾਸ਼ਾ ਨੂੰ ਸਮਝਦਾ ਹੋਵੇ ਤੇ ਹਿੰਦੁਸਤਾਨ ਦੀਆਂ ਲੋਕਲ ਭਾਸ਼ਾਵਾਂ ਵੀ ਉਹ ਜਾਣਦਾ ਹੋਵੇ। ਫਿਰ ਸਤਿਗੁਰਾਂ ਦੇ ਆਸ਼ੇ ਤੱਕ ਵੀ ਥੋੜ੍ਹੀ ਬਹੁਤ ਉਸ ਦੀ ਪਹੁੰਚ ਹੋਵੇ ਕਿ ਸਤਿਗੁਰ ਕਹਿਣਾ ਕੀ ਚਾਹੁੰਦੇ ਨੇ। ਤੋ ਇਸ ਗੱਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਸਿੰਘ ਪੂਰੇ ਉਤਰੇ। ਲਗਾਤਾਰ ਸੋਚ ਦੇ ਅਰਥ ਤੇ ਇਹੀ ਹੁੰਦੇ ਰਹੇ, ਸੋਚ ਵਿਚਾਰ, ਸੋਚੈ ਸੋਚ ਨਾ ਹੋਵਈ, ਬਈ ਸੋਚਣ ਦੇ ਨਾਲ ਕੁਝ ਵੀ ਨਹੀਂ ਆਉਂਦਾ। ਜੇ ਬੰਦਾ ਲੱਖਾਂ ਦਫਾ ਵੀ ਸੋਚ ਲਵੇ ਤੇ ਰੱਬ ਨਹੀਂ ਮਿਲਦਾ, ਸੱਚ ਨਹੀਂ ਮਿਲਦਾ। ਅਰਥ ਇਹੀ ਚੱਲਦੇ ਰਹੇ ਪੀੜ੍ਹੀ ਦਰ ਪੀੜ੍ਹੀ। ਪਰ ਅੱਗੋਂ ਸਹਿ ਸਿਆਣਪਾਂ ਲੱਖ ਹੋਵੇ, ਇਹਦੇ ਤੇ ਸਾਰੀ ਸੋਚਣੀ, ਇਲਮ, ਗਿਆਨ ਸਾਰਾ ਹੀ ਆ ਜਾਂਦਾ ਹੈ। ਤੇ ਇਹ ਤੇ ਫਿਰ ਪੁਨਰੁਕਤੀ ਹੋ ਜਾਏਗੀ, ਇੱਕ ਗੱਲ ਫਿਰ ਦੁਬਾਰਾ ਆਖ ਦਿੱਤੀ ਗਈ ਹੈ। ਨਹੀਂ, ਸੋਚ ਦੇ ਅਰਥ, ਚੂੰਕਿ ਸੰਸਕ੍ਰਿਤ ਦੇ ਉਹ ਪੰਡਤ ਸਨ ਤੇ ਸੰਸਕ੍ਰਿਤ ਦੇ ਵਿੱਚ ਪਵਿੱਤਰਤਾ ਨੂੰ ਸੋਚ ਕਹਿੰਦੇ ਨੇ। ਔਰ ਫਿਰ ਕੁਝ ਪੰਕਤੀਆਂ ਹੋਰ ਲੱਭੀਆਂ ਗੁਰੂ ਗ੍ਰੰਥ ਸਾਹਿਬ ਵਿੱਚ, ਜੋ ਸੋਚ ਦਾ ਅਰਥ ਪਵਿੱਤਰ।